ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। CARS ਯਾਨੀ ਕਿ ਗੱਡੀਆਂ। ਗੱਡੀ ਸਾਡੀ ਲਾਈਫ ਦੀ ਇੱਕ ਬੇਸਿਕ ਨੀਡ ਬਣ ਚੁੱਕੀ ਹੈ ਇਸ ਵੇਲੇ। ਜੇਕਰ ਆਫਿਸ ਆਣਾ ਜਾਣਾ ਹੋਵੇ ਜਾਂ ਕਿਤੇ ਦੂਰ ਆਣਾ ਜਾਣਾ ਹੋਵੇ, ਪਰਿਵਾਰ ਨਾਲ ਜਾਣਾ ਹੋਵੇ, ਦੋਸਤਾਂ ਨਾਲ ਘੁੰਮਣਾ ਹੋਵੇ ਤਾਂ ਗੱਡੀ ਬੇਹੱਦ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਬੱਚਿਆਂ ਦੇ ਲਈ ਇਹ ਜੋ ਗੱਡੀ ਹੈ ਬੇਹੱਦ ਜ਼ਿਆਦਾ ਘਾਤਕ ਸਾਬਤ ਹੋ ਰਹੀ ਹੈ। ਬੱਚਿਆਂ ਤੋਂ ਇਲਾਵਾ ਬਜ਼ੁਰਗਾਂ ਦੇ ਲਈ ਤਾਂ ਨਾਰਮਲ ਟੀਨੇਜਰਸ ਨੇ ਜੋ ਲੋਕ ਜਾਂ ਜੋ ਲੋਕ 40 ਸਾਲ ਤੋਂ ਪਹਿਲੇ ਨੇ, ਹਰ ਇੱਕ ਵਰਗ ਦੇ ਲੋਕਾਂ ਦੇ ਲਈ ਇਹ ਗੱਡੀਆਂ ਬੇਹੱਦ ਜ਼ਿਆਦਾ ਘਾਤਕ ਸਾਬਤ ਹੋ ਰਹੀਆਂ ਨੇ, ਕਿਉਂਕਿ ਤੁਹਾਡੀ ਗੱਡੀ ਤੁਹਾਨੂੰ CANCER ਦੇ ਰਹੀ ਹੈ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਝਟਕਾ ਲੱਗਾ ਨਾ ਇਹ ਚੀਜ਼ ਸੁਣ ਕੇ, ਜਦੋਂ ਮੈਨੂੰ ਪਤਾ ਲੱਗਾ ਮੈਂ ਵੀ ਇਸੇ ਤਰੀਕੇ ਸ਼ੌਕਡ ਹੋਈ ਕਿ ਗੱਡੀ ਦੇ ਵਿੱਚ ਰੋਜ਼ ਆਣਾ ਜਾਣਾ ਹੁੰਦਾ ਸਾਰਿਆਂ ਦਾ। ਤਕਰੀਬਨ 85% ਲੋਕ ਜੋ ਨੇ, 85% ਲੋਕ ਗੱਡੀਆਂ ਦੇ ਵਿੱਚ ਸਫ਼ਰ ਕਰ ਰਹੇ ਨੇ, ਕਈ ਕੈਬਸ ਦੇ ਵਿੱਚ ਆ ਜਾ ਰਹੇ ਨੇ। ਤਾਂ ਅਚਾਨਕ ਇੱਕ ਸ਼ੋਧ ਦੇ ਵਿੱਚ ਜਿੱਦਾਂ ਹੀ ਇਹ ਖੁਲਾਸਾ ਹੁੰਦਾ ਤਾਂ ਹੱਕੇ ਬੱਕੇ ਰਹਿ ਗਏ ਨੇ ਸਾਰੇ ਕਿ CANCER ਵਰਗੀ ਬਿਮਾਰੀ ਗੱਡੀ ਦੇ ਵਿੱਚ ਸਫ਼ਰ ਕਰਨ ਦੇ ਨਾਲ ਹੋ ਰਹੀ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਇਸ ਰਿਪੋਰਟ ਦੇ ਵਿੱਚ ਕਿ ਆਖਰ ਅਜਿਹਾ ਕੀ ਹੈ ਗੱਡੀ ਦੇ ਵਿੱਚ ਸਫ਼ਰ ਕਰਨ ਦੇ ਨਾਲ ਹੀ ਤੁਹਾਨੂੰ CANCER ਹੋ ਰਿਹਾ। ਸੋ ਦੱਸ ਦਈਏ ਕਿ ਇੱਕ ਤਾਜ਼ਾ ਸ਼ੋਧ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਤੁਹਾਡੀ ਗੱਡੀ 99% ਗੱਡੀਆਂ ਦੇ ਵਿੱਚ ਇੱਕ ਅਜਿਹਾ ਕੈਮੀਕਲ ਹੁੰਦਾ ਹੈ ਜੋ ਤੁਹਾਨੂੰ CANCER ਦੇ ਸਕਦਾ ਹੈ। ਤਾਂ ਜਦ ਲੋਕ ਆਪਣੀ ਗੱਡੀਆਂ ਦੇ ਵਿੱਚ ਹੁੰਦੇ ਨੇ ਤਾਂ ਉਹ CANCER ਪੈਦਾ ਕਰਨ ਵਾਲੇ ਕੈਮੀਕਲ ਦੇ ਵਿੱਚ ਸਾਹ ਲੈ ਰਹੇ ਹੁੰਦੇ ਨੇ। ਅਜਿਹਾ ਇੱਕ ਸ਼ੋਧ ਦੇ ਵਿੱਚ ਖੁਲਾਸਾ ਹੋਇਆ। ਪਰਿਆਵਰਣ ਵਿਗਿਆਨ ਅਤੇ ਪ੍ਰੌਦਯੋਗਿਕੀ ਦੀ ਇੱਕ ਸਟੱਡੀ ਦੇ ਲਈ ਸ਼ੋਧਕਰਤਾਵਾਂ ਨੇ 2015 ਅਤੇ 2022 ਦੇ ਵਿੱਚ ਇੱਕ ਮਾਡਲ ਵਰਸ਼ ਦੇ ਨਾਲ 101 ਇਲੈਕਟ੍ਰਿਕ, ਗੈਸ ਅਤੇ ਹਾਈਬ੍ਰਿਡ ਗੱਡੀਆਂ ਦੀ ਕੈਬਨ ਹਵਾ ਚੈੱਕ ਕੀਤੀ, ਜਿਸ ਦੇ ਵਿੱਚ ਪਤਾ ਲੱਗਿਆ ਕਿ 99% ਗੱਡੀਆਂ ਦੇ ਵਿੱਚ TCIPP ਨਾਮ ਦੀ ਇੱਕ ਲੋ ਰਿਟਾਰਡੈਂਟ ਹੁੰਦਾ ਹੈ। ਜ਼ਿਆਦਾਤਰ ਗੱਡੀਆਂ ਦੇ ਵਿੱਚ ਦੋ ਅਤੇ ਫਲੇਮ ਰਿਟਾਰਡੈਂਟ TDIPP ਅਤੇ TCEP ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕੈਂਸਰਕਾਰੀ ਜੋ ਕੈਮੀਕਲ ਜੋ ਹੈ ਕੈਂਸਰਕਾਰੀ ਹੁੰਦਾ, ਜਿਸ ਨਾਲ CANCER ਹੁੰਦਾ। ਤਾਂ ਵਿਗਿਆਨਿਕਾਂ ਦਾ ਕਹਿਣਾ ਹੈ ਕਿ ਇਹ ਫਲੇਮ ਰਿਟਾਰਡੈਂਟ ਨਿਊਰੋਲੋਜੀਕਲ ਅਤੇ ਪ੍ਰਜਨਨ ਹਾਨੀ ਦੇ ਨਾਲ ਵੀ ਜੁੜੇ ਹੋਏ ਨੇ। ਡਿਊਕ ਯੂਨੀਵਰਸਿਟੀ ਦੇ ਪ੍ਰਮੁੱਖ ਸ਼ੋਧਕਰਤਾ ਅਤੇ ਟੌਕਸੀਕੋਲੋਜੀ ਸਾਇੰਸ ਦੇ ਵਿਗਿਆਨਿਕ ਰੈਬੇਕਾ ਹੋਹਿਨ ਦਾ ਕਹਿਣਾ ਹੈ ਕਿ ਇਹ ਧਿਆਨ ਦੇ ਵਿੱਚ ਰੱਖਦੇ ਹੋਏ ਔਸਤ ਚਾਲਕ ਹਰ ਦਿਨ ਗੱਡੀ ਦੇ ਵਿੱਚ ਲਗਭਗ ਘੰਟਾ ਬਿਤਾਉਂਦੇ ਨੇ, ਇਹ ਇੱਕ ਜ਼ਰੂਰੀ ਸਾਰਵਜਨਿਕ ਸਵਾਸਥ ਮੁੱਦਾ ਬਣ ਚੁੱਕਾ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਖਾਸ ਕਰ ਡਰਾਈਵਰਾਂ ਦੇ ਨਾਲ ਨਾਲ ਬੱਚਿਆਂ ਦੇ ਲਈ ਵੀ ਕਾਫੀ ਜ਼ਿਆਦਾ ਚਿੰਤਾਜਨਕ ਇਹ ਬਣ ਚੁੱਕਾ ਹੈ। ਕੈਬਨ ਦੀ ਹਵਾ ਦੇ ਵਿੱਚ CANCER ਪੈਦਾ ਕਰਨ ਵਾਲੇ ਜੋ ਕੈਮੀਕਲ ਹੁੰਦੇ ਨੇ ਕੈਬਨ ਦੀ ਹਵਾ ਦੇ ਵਿੱਚ ਹੁੰਦੇ ਨੇ, ਤਾਂ ਇਸ ਤੋਂ ਕਿਵੇਂ ਬਚਿਆ ਜਾ ਸਕਦਾ, ਹੁਣ ਤੁਹਾਨੂੰ ਉਹ ਦੱਸਦੇ ਹਾਂ।
ਇਹ ਜੋ ਅਧਿਐਨ ਹੋਇਆ, ਇਸ ਦੇ ਵਿੱਚ ਲੇਖਿਕਾ ਅਤੇ ਗ੍ਰੀਨ ਸਾਇੰਸ ਪਾਲਿਸੀ ਇੰਸਟੀਚਿਊਟ ਦੀ ਵਰਿਸ਼ਠ ਵਿਗਿਆਨਿਕ ਲੀਡੀਆ ਜਾਹਲ ਨੇ ਕਿਹਾ ਕਿ ਲੋਕ ਗੱਡੀਆਂ ਦੀਆਂ ਖਿੜਕੀਆਂ ਖੋਲ੍ਹ ਕੇ ਅਤੇ ਛਾਂ ਦੇ ਵਿੱਚ ਜਾਂ ਗੈਰੇਜ ਦੇ ਵਿੱਚ ਪਾਰਕਿੰਗ ਕਰਕੇ ਜ਼ਹਿਰੀਲੇ ਫਲੇਮ ਰਿਟਾਰਡੈਂਟ ਦੇ ਸੰਪਰਕ ਦੇ ਵਿੱਚ ਆਉਣ ਤੋਂ ਖੁਦ ਨੂੰ ਬਚਾ ਸਕਦੇ ਨੇ। ਇਸ ਤੋਂ ਇਲਾਵਾ ਗੱਡੀਆਂ ਦੇ ਵਿੱਚ ਜੋੜੇ ਜਾਣ ਵਾਲੇ ਫਲੇਮ ਰਿਟਾਰਡੈਂਟ ਦੀ ਮਾਤਰਾ ਨੂੰ ਘੱਟ ਕਰਕੇ ਵੀ ਬਚਿਆ ਜਾ ਸਕਦਾ ਹੈ। ਯਾਨੀ ਕਿ ਇਹ ਦੋ ਰਸਤੇ ਨੇ ਜਿਨ੍ਹਾਂ ਤੋਂ ਤੁਸੀਂ ਗੱਡੀਆਂ ਦੇ ਵਿੱਚ ਜੋ ਲੋਕ ਡੇਲੀ ਸਫ਼ਰ ਕਰਦੇ ਨੇ, ਚਾਹੇ ਕੈਬ ਦੇ ਵਿੱਚ, ਚਾਹੇ ਡਰਾਈਵਰ ਨੇ, ਚਾਹੇ ਬੱਚੇ ਨੇ, ਚਾਹੇ ਸਕੂਲਾਂ ਦੀ ਵੈਨਸ ਦੇ ਵਿੱਚ ਬੱਚੇ ਜਾਂ ਬੱਸਿਸ ਦੇ ਵਿੱਚ ਬੱਚੇ ਨੇ, ਤਾਂ ਇਸ ਦੇ ਨਾਲ ਬਚਿਆ ਜਾ ਸਕਦਾ। ਤੁਸੀਂ ਆਪਣੀ ਗੱਡੀ ਨੂੰ ਛਾਂ ਦੇ ਵਿੱਚ ਖੜ੍ਹੀ ਕਰੋ, ਉਸ ਦੀਆਂ ਖਿੜਕੀਆਂ ਖੋਲ੍ਹ ਦਿਓ, ਗੈਰੇਜ ਦੇ ਵਿੱਚ ਪਾਰਕਿੰਗ ਕਰੋ, ਤਾਂ ਇਸ ਦੇ ਨਾਲ ਬਚਿਆ ਜਾ ਸਕਦਾ ਹੈ। ਨਹੀਂ ਤਾਂ 99% ਦੀ ਗੱਡੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਅਜਿਹੇ ਕੈਮੀਕਲ ਬਣ ਰਹੇ ਨੇ ਜੋ ਤੁਹਾਨੂੰ CANCER ਕਰਵਾ ਸਕਦੇ ਨੇ।